ਸ਼ਿਵਾ ਭਾਈ।
ਕੀ ਗੱਲਬਾਤ ਹੋਈ, ਕਿਹੜਾ?
ਭਾਈ, ਕੱਲ ਸੋਮਵਾਰ ਹੈਗਾ, ਬੱਤੀ ਗਈ ਦੀ ਸੀ। ਮੈਂ ਬੱਚੇ ਲੈ ਕੇ ਪੂਲ ਤੇ ਨਹਾਉਣ ਗਿਆ ਸੀ। ਉੱਥੇ ਪੂਲ ਦੇ ਉੱਤੇ ਕਰਨ ਸੱਭਰਵਾਲ ਹੈਗਾ ਤੇ ਇੱਕ ਮੁੰਡਾ ਰਾਹੁਲ ਰੰਧਾਵਾ ਹੈਗਾ, ਉਹਨੂੰ ਵੱਡਾ ਕਹਿੰਦੇ ਆ। ਤੇ ਸੱਭਰਵਾਲ ਦੇ ਨਾਲ ਕੋਈ ਗੱਲ ਹੋਈ, ਮੇਰੀ ਨਹੀਂ ਹੋਈ, ਕਿਸੇ ਦੀ ਹੋਈ। ਤੇ ਮੈਂ ਵੈਸੇ ਵੀ ਚੱਲ ਗਿਆ ਤੇ ਮੈਂ ਕਿਹਾ ਫਿਰ ਕੀ ਹੋਇਆ, ਮਾੜੀ ਮੋਟੀ ਗੱਲ ਹੈ। ਸੱਭਰਵਾਲ ਮੈਨੂੰ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਕੀ ਕਰ ਸਕਦਾ। ਤੇ ਮੈਂ ਇਹੀਓ ਗੱਲ ਤੇ ਥੋੜ੍ਹੀ ਬਹੁਤੀ ਨੋਕ ਸ਼ੋਕ ਹੋ ਗਈ, ਵਿੱਚ ਆਪਣੇ ਬੰਦੇ ਆ ਗਏ, ਉਹਨਾਂ ਦੇ ਵੀ ਆ ਗਏ ਤੇ ਇਹਨਾਂ ਨੇ ਗੱਲ ਖਤਮ ਕਰਤੀ। ਉਸ ਤੋਂ ਬਾਅਦ ਮੈਂ ਬੱਚੇ ਛੱਡ ਕੇ ਭਾਈ ਘਰੋਂ ਨਹਾ ਕੇ ਤੇ ਸ਼ਾਮੀ 7 ਵਜੇ ਫੈਕਟਰੀ ਗਿਆ। ਮੈਂ ਫੈਕਟਰੀ ਛੁੱਟੀ ਕਰਕੇ ਤੇ ਆ ਰਿਹਾ ਸੀ ਤੇ ਬਾਹਰ ਚਾਹ ਵਾਲੀ ਦੁਕਾਨ ਹੈ, ਮੈਂ ਉੱਥੇ ਖਲੋ ਗਿਆ। ਚਾਲੇ ਦਾ ਕੋਈ ਹਿਸਾਬ ਸੀ, ਮੈਂ ਉਹਦਾ ਹਿਸਾਬ ਕਰਨ ਲੱਗ ਗਿਆ, ਉਸ 'ਤੇ ਖਲੋ ਗਿਆ ਤੇ ਉੱਥੇ ਹੀ ਸੱਭਰਵਾਲ ਆ ਕੇ ਇਹਨੇ ਆਂਦੇ ਮੇਰੇ ਤਲਵਾਰ ਮਾਰੀ, ਕਹਿੰਦਾ ਦੇਖ ਮੈਂ ਸੱਭਰਵਾਲ ਕੀ ਕਰ ਸਕਦਾ। ਤੇ ਬਾਅਦ ਚ ਇਹਦੇ ਨਾਲ ਜਿਹੜਾ ਮੁੰਡਾ ਰਾਹੁਲ ਰੰਧਾਵਾ ਸੀ, ਉਹਨੇ ਮੇਰਾ ਦਾਤਰ ਮਾਰਿਆ ਸਿਰ 'ਚ ਤੇ ਬਾਕੀ ਮੈਂ ਥੋੜ੍ਹਾ ਬੇਹੋਸ਼ ਹੋ ਗਿਆ ਤੇ ਬਾਕੀ ਇਹਦੇ ਨਾਲ 10-12 ਜਣੇ ਹੈਗੇ ਸੀ, ਉਹ ਮੇਰੇ ਅਣਪਛਾਤੇ।
ਪੁਰਾਣੀ ਤੇ ਰੰਜਿਸ਼?
ਮੇਰੀ ਪੁਰਾਣੀ ਕੋਈ ਰੰਜਿਸ਼ ਨਹੀਂ, ਮੇਰੀ ਕੱਲ੍ਹ ਹੀ ਉੱਥੇ ਪੂਲ ਦੇ ਉੱਤੇ ਮਾੜੀ ਜੀ ਨੋਕ ਝੋਕ।
ਕਿਸੇ ਦੀ ਲੜਾਈ ਛਡਾਉਣ ਗਏ ਤੇ ਤੁਹਾਡੇ ਪੈ ਗਏ?
ਹਾਂਜੀ। ਮੇਰਾ ਕੋਈ ਰੌਲਾ ਨਹੀਂ ਭਾਈ।
ਤੇ ਕਿਹੜੀਆਂ ਸੱਟਾਂ ਲਾਈਆਂ, ਕੀ ਕੀ ਮਾਰਿਆ ਉਹਨਾਂ ਨੇ, ਕੀ ਕੀ?
ਭਾਈ, ਮੇਰੇ ਆ ਦੇਖੋ, ਸਾਰਾ ਮੇਰਾ ਸਿਰ ਖੋਲ੍ਹਤਾ ਹੈ, ਦੋ ਫਾੜ ਕਰਤੇ ਆ, ਮੇਰੀ ਬਾਂਹ ਦੇ ਦੋ ਥਾਂ ਤੇ ਹੱਡੀ ਟੁੱਟ ਗਈ ਹੈ, ਬਾਂਹ ਦਾ ਸਾਰਾ ਮਾਸ ਲੱਥ ਗਿਆ।
ਕੀ ਕੀ ਹਥਿਆਰ ਸੀਗੇ ਉਹਨਾਂ ਦੇ?
ਉਹਨਾਂ ਕੋਲ ਤਲਵਾਰਾਂ ਸੀ, ਦਾਤਰ ਸੀ ਤੇ ਨੇੜੇ ਇੱਕ ਸਿਲੰਡਰ ਵਾਲੀ ਦੁਕਾਨ ਹੈਗੀ ਆ, ਉੱਥੋਂ ਸਿਲੰਡਰ ਚੱਕ ਚੱਕ ਕੇ। ਭਾਈ, ਮੇਰੀ ਪਿੱਠ ਦੇਖੋ, ਪੂਰੀ ਨੀਲੀ ਹੋਈ ਦੀ ਹੈ। ਤੇ ਮੈਨੂੰ ਭਾਈ, ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਤੇ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਮੈਂ ਹਕੀਮਾਂ ਵਾਲੇ ਥਾਣੇ ਕੰਪਲੇਨ ਕੱਲ੍ਹ ਕੀਤੀ ਹੈ।
ਆਇਆ ਕੋਈ ਪੁਲਿਸ ਬਿਆਨ ਲੈ ਕੇ?
ਹਾਲੇ ਤੱਕ ਕੋਈ ਨਹੀਂ, ਕੋਈ ਨਹੀਂ ਆਇਆ ਹਾਲੇ ਤੱਕ। ਹਾਲੇ ਤੱਕ ਮੇਰੇ ਬਾਂਹ ਦਾ ਕੋਈ ਇਲਾਜ ਨਹੀਂ ਹੋਇਆ। ਰਾਤ ਦੀ ਕੋਟਨ ਰੱਖ ਕੇ ਬਸ ਪੱਟੀ ਕੀਤੀ ਦੀ ਏ ਤੇ ਕੋਈ ਟਾਂਕੇ ਟੂੰਕੇ ਨਹੀਂ, ਕੋਈ ਆਪਰੇਸ਼ਨ ਵੱਲੋਂ ਨਹੀਂ ਦੱਸਿਆ, ਬਸ ਉਹਨਾਂ ਨੇ ਦੱਸਤਾ ਕਿ ਦੋ ਥਾਂ ਤੁਹਾਡੀ ਫ੍ਰੈਕਚਰ ਹੈ।
ਤੇ ਬੱਚੇ ਕਿੰਨੇ ਸਾਲਾਂ ਦੇ ਜਿਹੜੇ ਤੁਹਾਡੇ ਨਾਲ?
ਮੇਰੇ ਬੇਟਾ 5 ਸਾਲ ਦਾ, ਗੁੜੀਆ ਮੇਰੀ 3.5 ਸਾਲ ਦੀ ਹੈ।
ਠੀਕ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਐਮਬਰੋਡਰੀ ਦਾ ਕੰਮ ਕਰਦਾ, ਕੰਪਿਊਟਰ ਐਮਬਰੋਡਰੀ ਦਾ।
ਠੀਕ ਹੈ।
ਜਿੱਥੇ ਉਹ ਉਹਨਾਂ ਦੀ ਰਿਹਾਇਸ਼ ਹੈਗੀ ਆ, ਉਹ ਕੰਮ ਕਰਦੇ ਬਈ ਮੁੰਡੇ 2 ਨੰਬਰ ਦਾ ਕਰਨ ਸੱਭਰਵਾਲ। ਵਿਹਲਾ ਹੈਗਾ, ਉਹਦਾ ਰਿਕਾਰਡ ਪਤਾ ਕਰੋ, ਕਈ ਉੱਤੇ ਪਰਚੇ ਆ ਤੇ 2 ਨੰਬਰ ਦਾ ਕੰਮ ਕਰਦਾ 24 ਘੰਟੇ, 10-12 ਮੁੰਡੇ ਜਿੱਥੇ ਜਾਂਦੇ।
ਜਾਣਦੇ ਸੀ ਤੁਹਾਨੂੰ?
ਜਾਣਦਾ ਨਹੀਂ ਮੈਂ, ਜਿੱਧਰ ਉਹ ਰਹਿੰਦਾ ਮੈਂ ਉੱਧਰ ਕੰਮ ਕਰਦਾ ਬਾਈ, ਉੱਧਰ ਫੈਕਟਰੀ 'ਚ।
ਠੀਕ। ਕੀ ਨਾਮ ਜੀ ਆਪਣਾ?
ਨੇਹਾ।
ਤੇ ਅੱਜ ਹਸਪੀਟਲ ਪੁੱਜੇ ਹੋ, ਕੀ ਕਾਰਨ ਕੀ ਹੈ?
ਮੈਨੂੰ ਮਾਰ ਕੇ ਸੁੱਟ ਕੇ ਚੱਲ ਗਏ ਹੈਗੇ ਸਬਰ ਬੰਗਾਲ।
ਕਿਹਨੂੰ ਮਾਰ ਕੇ ਸੁੱਟੇ?
ਮੇਰੇ ਘਰ ਵਾਲੇ ਨੂੰ ਮਾਰ ਕੇ ਸੁੱਟ ਕੇ ਚੱਲ ਗਏ ਦੋ ਜਣੇ।
ਕੀ ਗੱਲਬਾਤ ਹੋਈ, ਕਾਹਦੀ ਗੱਲੋਂ ਮਾਰਿਆ ਕੁੱਟਿਆ?
ਪਤਾ ਨਹੀਂ ਕਿਉਂ ਮਾਰਿਆ ਕਿਉਂ ਨਹੀਂ। ਇਹਨੂੰ ਕੰਮ ਤੋਂ ਨਿਕਲਿਆ ਸੀ, ਇਹਨੂੰ ਕੰਮ ਤੋਂ ਆਂਦੇ ਪਿੱਛੋਂ ਪੈ ਗਿਆ ਇਹਨੂੰ।
ਤੇ ਕੋਈ ਝਗੜੇ ਦੀ ਮੈਟਰ ਨਹੀਂ ਪਤਾ ਲੱਗਾ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ ਏਦਾਂ।
ਤੇ ਤੁਹਾਡੇ ਹਸਬੰਡ ਕਰਦੇ ਕੀ ਹੈ ਜੀ?
ਕੰਮ ਕਰਦੇ।
ਕਾਹਦਾ ਕੰਮ ਕਰਦੇ?
ਮਸ਼ੀਨੀ ਦਾ ਕੰਮ।
ਕੋਈ ਪੁਰਾਣੀ ਰੰਜਿਸ਼ਬਾਜੀ ਤੇ ਨਹੀਂ ਉਹਨਾਂ ਨਾਲ?
ਨਹੀਂ ਨਹੀਂ, ਕੁਛ ਨਹੀਂ ਏਦਾਂ।
ਤੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ ਘਰ ਵਾਲਿਆਂ ਨੂੰ?
ਸਿਰ ਤੇ ਲੱਗੀ, ਬਾਂਹ ਤੇ ਲੱਗੀ, ਪਿੱਛੇ ਲਾਸ਼ ਪਈ ਹੈ, ਲੱਤਾਂ ਬਾਹਾਂ ਮਾਰੀਆਂ ਤੋੜੀਆਂ ਉਹਨਾਂ ਨੇ। ਪਿੱਛੇ ਬਾਂਹ ਤੇ।
ਤੇ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ?
ਕੀਤੀ ਵੀ, ਉਹ ਆਏ ਨਹੀਂ ਹੈਗੇ ਹਾਲੇ ਤੱਕ। ਸਵੇਰ ਕੱਲ੍ਹ ਦੀ ਕੀਤੀ, ਸਵੇਰੇ ਵੀ ਨਹੀਂ ਆਏ ਹੈਗੇ ਨਾ, ਕੱਲ੍ਹ ਵੀ ਨਹੀਂ ਆਏ ਹੈਗੇ ਉਹ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਹਾਂਜੀ।
ਮੰਗ ਕੀ ਕਰਦੇ ਹੋ?
ਮੈਨੂੰ ਇਨਸਾਫ ਚਾਹੀਏ ਬਸ। ਮੈਂ ਨਿੱਕੇ ਨਿੱਕੇ ਮੇਰੇ ਬੱਚੇ ਹੈਗੇ ਨੇ ਤੇ ਮੈਂ ਆਪਣੇ ਘਰ ਵਾਲੇ ਦੇ ਸਿਰ ਤੇ ਖਾਂਦੀ, ਨਾ ਮੈਂ ਸਹੁਰਾ ਨਾ ਮੈਂ ਸੱਸ ਹੈਗੀ। ਮੈਨੂੰ ਇਨਸਾਫ ਚਾਹੀਏ। ਮੇਰੇ ਨਿੱਕੇ ਨਿੱਕੇ ਬੱਚੇ ਕਿੰਨੇ ਪਾਲਣੇ ਹੈਗੇ, ਨਾ ਮੇਰਾ ਡੈਡੀ ਵੀ ਨਹੀਂ ਹੈਗਾ। ਮੇਰੀ ਮੰਮੀ ਵੀ ਕੰਮ ਕਰਨ ਜਾਂਦੀ ਲੋਕਾਂ ਦੇ ਘਰਾਂ 'ਚ। ਮੇਰੇ ਭਰਾ ਵੀ ਨਿੱਕੇ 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 ਹੈਗੇ ਨੇ। ਉਹ ਵੀ ਕਿੱਥੋਂ।
ਹੋਰ ਘਰ 'ਚ ਕਮਾਉਣ ਵਾਲਾ ਕੋਈ ਵੀ ਨਹੀਂ?
ਨਹੀਂ, ਕੋਈ ਨਹੀਂ, ਇਹ ਬਸ ਕਮਾਉਂਦੇ, ਇਹਨਾਂ ਸਿਰ ਤੇ ਮੈਂ ਬੈਠੀ ਦੀ ਹਾਂ। ਇਹ ਕਮਾਉਣ ਵਾਲੇ ਹੈਗੇ ਨੇ ਜਿਨ੍ਹਾਂ ਦੇ ਸਿਰ ਤੇ ਬੈਠੀ ਦੀ ਮੈਂ ਖਾਣ ਵਾਸਤੇ।
ਸਰ, ਇੱਕ ਸ਼ਿਵੇ ਨਾਂ ਦਾ ਕੇਸ ਹੈ, ਕੀ ਮੈਟਰ ਕੀ ਹੈ?
ਉਹ ਤਾਂ ਲੜਾਈ ਝਗੜੇ ਦਾ ਮੈਟਰ ਸੀਗਾ, ਠੀਕ ਹੈ, ਤੇ ਉਹਦੇ ਵਿੱਚ FIR launch ਕਰਤੀ ਅਸਾਂ, ਠੀਕ ਹੈ, ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਉੱਦਾਂ ਕੋਈ ਲੜਾਈ ਹੋਈ ਹੈ?
ਉਹ ਇਹ ਤਫਤੀਸ਼ ਦੌਰਾਨ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹ ਦੁਬਾਰਾ ਦੱਸ ਦਿੱਤੇ ਜਾਣਗੇ।
ਮੌਕੇ ਦੀ ਕੋਈ ਸੀਸੀਟੀਵੀ ਆਈ ਜੇ?
ਅਜੇ ਕੁਝ ਨਹੀਂ ਮਿਲਿਆ ਸਾਨੂੰ।